ستنام نام شری واحر صاحب جی چوپئی صاحب پاس ہی دسم کبیو باچ بی چوپئی ہمری کرو ہا در سا پورن ہوئے چیچا تاب تر مان رہ مارا اپنا جان کرو پرتی پارا ہمرے دست سپیدم تم کب ہو آپ ہا د بچاو سکھی بسے مورے پریوارا سیوک سکھ سپ کر تارا ਮੋਰ ਅਛਾਨੇ ਦੇ ਕਰਦਾ ਕਰਿਆ ਸਬੈਨ ਕੋ ਆਸ ਗਰਿਆ ਪੂਰਨ ਹੋਏ ਭਾਰੀ ਆਸ ਤੁਰ ਪਿੰਡ ਕੀ ਰਹੇ ਪਿਆਸਾ ਤੁਮੇ ਛੜ ਕੋਈ ਹਰ ਨਾ ਤਿਆਉ ਜੋ ਬਰ ਚਾਹਉ ਸੁਤਮ ਤੇ ਪਾਉ ਸੇਵਕ ਸਿੱਖ ਮਾਰੇ ਤਾਰਿ ਹੈ ਚੁਣ ਚੁਣ ਸੱਤਰ ਮਾਰੇ ਬਾਰੀ ਹੈ ਆਪ ਹਾਦੈ ਮੂਜੇ ਬਰਿਆ ਮਨ ਕਾਲ ਕਾ ਤਰਾਸ ਨ ਬਰਿਆ ਹੂ ਜੋ ਸੁਦਾ ਹਮਾਰੇ ਪ੍ਰਸਾਦ ਸ੍ਰੀ ਹਸਤੁ ਜੋ ਕਰ ਜਵਰਾ ਅਛਾ ਰੱਖ ਲੈ ਮੋਹਰਾ ਕਨਹਾਰੇ ਸਾਹਿਬ ਸੰਤ ਸਹਾਇ ਪਿਆਰੇ ਦਿਨ ਬੰਦ ਦੁਸ਼ਨ ਕਹਿ ਹੰਤਾ ਆਤਮਾ ਭਰੇ ਚਤੁਰਦਸ਼ ਕੰਤਾ ਕਾਲ ਪਾਇ ਬ੍ਰਹਮਾ ਬਪਤਰਾ ਕਾਲ ਪਾਇ ਸਵਜੂ ਅਵਤਰਾ ਕਾਲ ਪਾਇ ਕਰਬਿਸ਼ਣ ਪ੍ਰਕਾਸ਼ਾ ਸਖਲ ਕਾਲ ਕਾ ਕੀਆ ਤੁਮਾ ਸਾਜਮਨ ਕਾਲ ਜੋਗੀ ਸਵਕੀਓ ਬੇਦ ਰਾਜ ਫਰਮਾ ਜੁਤੀਓ ਜਮਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤੈ ਹ ਮਹਾਰਾਜ ਜਮਨ ਕਾਲ ਸਭ ਜਗਤ ਬਨਾਇਓ ਦੇਵ ਦੇਤ ਜਸ਼ਨਿ ਪਜਾਇਓ आदन्तै कहबतारआ श्री गुरु सुभज हमारा नमस्कार तिसहि कहमारी सकल प्रजा जन आप सवारी शिवगन सुख दियो सत्रन को पाल मोबद कियो काट काट के अंतर की जानत पले बुरे की पीर पहचानत चितीते कुंतरे असोला सब पर कृपा दृष्ट कर फूला संतन दुख पाएते दुखी सुख पाए साधन के सुखी एक एक की पीर पहचानत काट काट के पटपट की जाने ਜਾਪ ਉਦਕਰਖ ਕਰਾਕਰ ਤਾਰਾ ਆਪਣ ਜਾ ਤਰ ਤ ਤਬ ਦੇ ਅਪਾਰਾ ਜਾਪਿਆ ਕਰਖ ਕਰਤ ਹੋ ਕਬ ਹੂੰ ਤਮੈ ਬਿਲਤ ਦੇ ਤਰ ਸਭ ਜੇ ਤੇ ਬਜਨ ਸ੍ਰਿਸ਼ਟ ਸਭ ਧਾਰੇ ਆ ਪਪ ਦੀ ਬੂਜ ਉਚਾਰੈ ਤੁਮ ਸਭ ਹੀ ਤੇ ਰਹਿਤ ਨਰਾਲਮ ਜਾਣਤ ਭੇਦ ਭੇਦ ਅਲ ਨਿਰੰਕਾਰ ਦ੍ਰਵਕਾਰਨ ਲੰਬ ਆਨ ਨੀਲਨਾਦ ਸੰਬੰਤ ਅੰਕਾ ਮੂੜ ਉਚਾਰਤ ਪੈਦਾ ਜਕ ਪੇਵਨ ਪਾਵਤ ਬੇਦਾ ਤਾਂ ਕੋ ਕਿਰਪਾਹ ਅਨੁਮਾਨਤ महामूढ़ा कुश पेद न जानत मां देव कहत सदाश्विन निरंकार काची नित नहिं पे आप अपनी बुध है देती वर्णत पिन पिन कहत ते तुमरा लका न जाय पसारा कहविद सजा प्रथम संसार एकै रूप अनुपसुरूपारंक पयोरा वखि फूपा ਅੰਡ ਜੇ ਜਸੇ ਤਜ ਕੀਨੇ ਉਤਪਜ ਖਾਨ ਬਹੁਲ ਰਾਜ ਦੀਨੇ ਕਹੋ ਫੁੱਲ ਰਾਜਾ ਬੈਠਾ ਕਹੋ ਸਮਟ ਪਿਓ ਸੰ ਕਰੇ ਕੈਠਾ ਸ੍ਰੀ ਸ੍ਰਿਸ਼ਟ ਦਿਖਾਏ ਚੰਤਾ ਵਿਆਦ ਜੁਗਾਦ ਸਰੂਪ ਸਯੰ ਕਰ ਅਵਰ ਅਚਾ ਮੇਰੀ ਤੁਮ ਕਰੋ ਸਿਖ ਬਾਰ ਸਿਖ ਸੰਕਰੋ ਦੁਸ਼ਟ ਤੇ ਉਟਵਤ ਤੁ ਪਾਤਾ ਸਕਰਮਲੇਸ਼ ਕਰੋ ਰਣ ਘਾਤਾ ਜੇ ਅਸਤੁਰ ਤਵ ਸਰਨੀ ਪਰੇ ਤਨ ਕੇ ਦੁਸ਼ਟ ਦੁਖਤ ਹੈ ਮਰੇ ਪੁਰਖ ਜਮਨ ਪਕ ਪਰੇ ਤੇ ਹਾਰੇ ਤਨ ਕੇ ਤੂੰ ਸੰਕਟ ਸਭ ਟਾਰੇ ਜੋ ਕਲ ਕੋ ਇੱਕ ਬਾਰ ਤੇ ਆਏ ਹੈ ਤਾਂ ਕੇ ਕਾਲ ਨੇ ਕਟਨੇ ਐਹ ਰੱਛਾ ਹੋਏ ਤਾ ਹੀ ਸਭ ਕਾਲਾ ਦੁਸ਼ਟ ਰਿਸ਼ਟ ਰਹਿ ਤਤ ਕਾਲਾ ਕਿਰਪਾ ਦ੍ਰਿਸ਼ਟ ਤਨ ਜਾਹੇ ਨਹਿ ਰਹੋ ਤਾਂ ਕੇ ਤਾਪ ਤਨ ਕਮ ਹਰ ਹੋ ਨੇ ਦਸਦ ਕਰਮੋ ਸਭ ਹੋਏ ਦੁਸ਼ਟ ਸਾਸ਼ਵ ਸਕਰ ਕੋਈ ਇੱਕ ਵਾਚਿਤ ਮੈਂ ਸੰਭਾਰਾ ਕਾਲ ਫਾਸਤੇ ਤਾਇਓ ਬਾਰਾ ਜਿੰਦਰਨਾਥ

ਮਰੇ ਦੁਸ਼ਟ ਸਪੈ ਤੁਮ ਕਬਹ ਆਪ ਹਾਰ ਦੇ ਪੁਛ ਬਚਾਵੋ ਸੁਖੀ ਬਸੈ ਮੋਰੋ ਪਰਿਵਾਰ ਆਸਿਰਖ ਸਿਖ ਸਪੈ ਕਰਤਾਰਾ ਮੋ ਰਚਾਨਿ ਜਿ ਕਰਦਾ ਕਰਿਆ ਸਬੈਨ ਕੋ ਵਾਸ ਗਰਿਆ ਪੂਰਨ ਹੋਏ ਹਪਾਰਿਆ ਸਾਤ ਤੁਰ ਪਿੰਡ ਕੀ ਰਹਿ ਪਿਆਸਾ ਤੁਮੇ ਸਾੜ ਕੋਈ ਹਵਰ ਨਾ ਤਾਉ ਜੋ ਬਰ ਚਾਹਉ ਸੁਤਪ ਤੇ ਪਾਉ ਸੇਵਕ ਸਿਖ ਮਾਰੇ ਤਾਰਿ ਹੈ ਚੁੰ ਚੁੰ ਸਤਰ ਮਾਰੇ ਮਾਰਿ ਹੈ ਆਪ ਹਾਦੈ ਮੋਜੇ ਪਰੇ ਮਨ ਕਾਲ ਕਾ ਤਰਾਸ ਨ ਵਰਿਆ ਹੂ ਜਸਦਾ ਹਮਾਰੇ ਪ੍ਰਸਾ ਸ਼੍ਰੀ ਹਸਰਜੂ ਕਰਿ ਜਵਰਾਛਾ ਰਾਖਿ ਨ ਹੋ ਮੋਹ ਰਾ ਕਨਹਾਰੇ ਸਾਹਿਬ ਸੰਤ ਸਹਾਈ ਪਿਆਰੇ ਦਿਨ ਬਨ ਦੁਸ਼ਮਨ ਕਹਿ ਹੰਤਾ ਤੂਹ ਪਰੇ ਚਤੁਰਦਸ ਕੰਤਾ ਕਾਲ ਪਾਇ ਬ੍ਰਹਮਾ ਬਪਤਰਾ ਕਾਲ ਪਾਇ ਸਵਜੂ ਅਵਤਾਰਾ ਕਾਲ ਪਾਇ ਕਰ ਬਿਸ਼ਨ ਪ੍ਰਕਾਸ਼ਾ ਸਕਲ ਕਾਲ ਕਾ ਕੀਆ ਤੁਮਾ ਸਾਜਮਨ ਕਾਲ ਜੋਗੀ ਸਵਕੀਓ ਬੇਦਰਾਜ ਭਰਮਾ ਜੁਤੀਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤੈਹ ਮਹਾਰਾਜ ਜਵਨ ਕਾਲ ਸਭ ਜੁਗਤ ਬਨਾਇਓ ਦੇਵ ਦੇਤ ਜਸ਼ਨਿ ਪਜਾਇਓ ਆਦੰਤੇ ਕੈਵਤਾਰਾ ਸੋਇ ਗੁਰੂ ਸੁਭਜ ਹੈ ਹਮਾਰਾ ਨਮਸਕਾਰ ਤਿਸਹਿ ਕਹ ਹਮਾਰੀ ਸਕਲ ਪ੍ਰਦਾਜ ਨੈ ਆਪ ਸਵਾਰੀ ਸਿਕਨ ਕਾ ਸਿਵ ਗੁਰੂ ਸੁਖ ਦਿਓ ਸਤਰਨ ਕੋ ਪਾਲ ਮੋ ਬਦ ਕੀਓ ਕਾਟ ਕਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਤ ਪਛਾਨਤ ਚਿਟੀ ਤੇ कोण तर्यास तोला सा पर कृपा दृष्ट कर फुला संतन दुख पाए ते दुखी सुख पाए साधन के सुखी एक एक की पीर पहचाने कट कट के पट पट की जाने जब उदकरख करा कर तारा प्रजा तरत तब दे अपारा जब या करख करत हो कबहु तो वै विलत दे तार सब जेते भजन श्रेष्ठ सब तारय पाप दी भूच उचारय तुम सब हिते रहत निरालम जानत भेद भेद अर आल ਨਰੰਕਾਰ ਦ੍ਰਵ ਕਾਰਨ ਲੰਬ ਆਦ ਨੀਲਨਾਦ ਸੰਬ ਤੰਕ ਕਵਣ ਉਚਾਰਤ ਪੈਦਾ ਜਕ ਪੇਵਨ ਪਾਵਤ ਬੇਦਾ ਤੰਕੋ ਕਰਪਾਹ ਅਨੁਮਾਨਕ ਮਹਾਮੂੜ ਕੁਸ਼ ਪੇਦ ਨਾ ਜਾਣਤ ਮਾ ਦੇਵ ਕਹ ਤ ਸਦਾਸ਼ ਨਰੰਕਾਰ ਕਾ ਚੀ ਨਿਤ ਨਹਿ ਪੇ ਆਪ ਆਪ ਨਹੀਂ ਬੁਧ ਹੈ ਜੇਤੀ ਵਰਨਤ ਪਿੰਨ ਪਿੰਨ ਤਹ ਤੇ ਤਮਰਾ ਲਖਾ ਨਾ ਜਾਏ प्रसारा ਕਹਿ ਵਿਦ ਸਜਾ ਪ੍ਰਤਮ ਸੰਸਾਰਾ ਇਕ ਰੂਪ ਅਨੂਪ ਸਰੂਪਾ ਰੰਗ ਭਿਉ ਰਵਖੇ ਪੂਪਾ ਅੰਡ ਜੇ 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 ਸੇ ਤਜ ਕੇ ਨੇ ਉਤਪਜ ਖਾਨ ਬਹੁਲ ਰਾਜ ਦੀਨੇ ਕਹੋ ਫੁੱਲ ਰਾਜਾ ਬੈਠਾ ਕਹੋ ਸਮਿਤ ਪਿਓ ਸੰਗ ਕਰੇ ਕੈਠਾ ਸ਼ਗਰੀ ਸ੍ਰਿਸ਼ਟ ਦਿਖਾਏ ਅਚੰਤ ਤਵ ਆਦ ਜੁਗਾਦ ਸਰੂਪ ਸੇ ਅੰਪਰ ਅਵਰ ਅਚਾ ਮੇਰੀ ਤੁਮ ਕਰੋ ਸਿਖ ਬਾਰ ਸਿਖ ਸੰਗ ਕਰੋ ਦੁਸ਼ਟ ਤੇ ਉਟਵਤ ਤੁ ਪਾਤਾ ਸਕਲ ਮਲੇਸ਼ ਕਰੋ ਰਣ ਘਾਤਾ ਜੇ ਅਸੁਰ ਤਵ ਸਰਨੀ ਪਰੇ ਤਨ ਕੇ ਦੁਸ਼ਟ ਦੁਖਤ ਹੈ ਮਰੇ ਪੁਰਖ ਜਮਨ ਪਕ ਪਰੇ ਤੇ ਹਾਰੇ ਤਨ ਕੇ ਤੁਮ ਸੰਕਟ ਸਭ ਟਾਰੇ ਜੋ ਕਲ ਕੋ ਇੱਕ ਬਾਰ ਤੇ ਆਏ ਹੈ ਤਾਂ ਕੇ ਕਾਲ ਨਿਕਟ ਨ ਐਹ ਰਛਾ ਹੋਏ ਤਾ ਹੈ ਸਭ ਕਾਲਾ ਦੁਸ਼ਟ ਰਿਸ਼ਟ ਰਹਿ ਤਤ ਕਾਲਾ ਕਿਰਪਾ ਦ੍ਰਿਸ਼ਟ ਤਨ ਜਾਹੇ ਨਹਿਰ ਹੋ ਤਾਂ ਕੇ ਤਾਪ ਤਨ ਕਮੋ ਹਰ ਹੋ ਰਿ ਦਸਦ ਕਰਮੋ ਸਭ ਹੋਏ ਦੁਸ਼ਟ ਸਾਸ਼ਵ ਸਕਨਾ ਕੋਈ ਇੱਕ ਬਾਜ ਤੁਮੇ ਸੰਭਾਰਾ ਕਾਲ ਫਾਸਤੇ ਤਾਇਓ ਬਾਰਾ ਜਿਨਰਨਾ ਤਿਹਾਰੋ ਕਹਾ ਦਰਦ ਦੁਸ਼ਟ ਦੋਖ ਤੇ ਰਹਾ ਕਣਕ ਕਿਤ ਮੈਂ ਸਰਣ ਤਿਹਾਰੀ ਆਪਾ ਦੈ ਲਿਓ ਬਾਰੇ ਸਰਬ ਠੋਰ ਮੋਹ ਸਹਾਈ ਦੁਸ਼ਟ ਦੋਖ ਤੇ ਲਿਓ ਬਚਾਈ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਚੋਪਈ ਸਾਹਿਬ ਪਾਸੇ ਦਸਮੀ ਕਬਿਉ ਬਾਚ ਬੇਨਤੀ ਚੋਪਈ ਹਮਰੇ ਕਰੋ ਹਾਦਰ ਚਾ ਪੂਰਨ ਹੋਏ ਚਿਤ ਕੀ ਛਾ ਤਬ ਚਰਨਨ ਮਨ ਰਹੇ ਮਾਰਾ ਆਪਣਾ ਜਾਣ ਖਲੋ ਪ੍ਰਤੀ ਪਾਰਾ ਮਰੇ ਦੁਸ਼ਟ ਸਪੈ ਤੁਮ ਕਬਹੋ ਆਪ ਹਾਰ ਦੇ ਪੁਛ ਬਚਾਵੋ ਸੁਖੀ ਬਸੈ ਮੋਹ ਰੋ ਪਰਿਵਾਰ ਆਸਿਰਖ ਸਿਖ ਸਪੈ ਕਰਤਾਰਾ ਮੋਹ ਰਛਾ ਨਿਰ ਕਰਦਾ ਕਰਿਆ ਸਬੈਨ ਕੋ ਵਾਸ ਗਰਿਆ ਪੂਰਨ ਹੋਏ ਭਾਰੀ ਆਸਾ ਤੁਰ ਪਿੰਡ ਕੀ ਰਹੇ ਪਿਆਸਾ ਤੁਮੇ ਛੜ ਕੋਈ ਹਵਰਨਾ ਤੈ ਆਉ ਜੋ ਬਰ ਚਾਹਉ ਸੁਤਬ ਤੇ ਪਾਵਉ ਸਿਖ ਸਿਖ ਮਾਰੇ ਤਾਰਿ ਹੈ ਚੁਣ ਚੁਣ ਸਤਰ ਮਾਰੇ ਮਾਰਿ ਹੈ ਆਪ ਹਾਦੈ ਮੋਜੇ ਪਰੇ ਮਨ ਕਾਲ ਕਾ ਤਰਾਸ ਨ ਮਰਿਆ ਹਉ ਜਸਦਾ ਹਮਾਰੇ ਪ੍ਰਸਾਦ ਸ੍ਰੀ ਹਸਰਜੂ ਕਰਿ ਜੋ ਰਖਾ ਰੱਖ ਲੈ ਹੋ ਮੋਹਰਾ ਕਨਹਾਰੇ ਸਾਹਿਬ ਸੰਤ ਸਹਾਈ ਪਿਆਰੇ ਦਿਨ ਬਨ ਦੁਸ਼ਣ ਕਹਿ ਹੰਤਾ ਤੁਮਹ ਪਰੇ ਚਤੁਰਦਸ਼ ਕੰਤਾ ਕਾਲ ਪਾਇ ਬ੍ਰਹਮਾ ਬਪਤਰਾ ਕਾਲ ਪਾਇ ਸਵਜੂ ਅਵਤਰਾ ਕਾਲ ਪਾਇ ਕਰਬਿਸ਼ੁਤ ਪ੍ਰਕਾਸ਼ਾ ਸਖਲ ਕਾਲ ਕਾ ਕੀਆ ਤੁਮਾ ਸਾਜਮਨ ਕਾਲ ਜੋਗੀ ਸਵਕੀਓ ਬੇਦਰਾਰ ਭਰਮਾ ਜੁਤੀਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤੈਹ ਮਹਾਰਾਜ ਜਵਨ ਕਾਲ ਸਭ ਜਗਤ ਬਨਾਇਓ ਦੇਵ ਦੇਤ ਜਸ਼ਨਿ ਪਜਾਇਓ ਆਦੰਤੇ ਕੈਵਤਾਰਾ ਸੋਇ ਗੁਰੂ ਸੁਮਝੇ ਹਮਾਰਾ ਨਮਸਕਾਰ ਤਿਸੇ ਹੀ ਕਹਮਾਰੀ ਸਕਲ ਪ੍ਰਦਾਜ ਨਾ ਆਪ ਸਵਾਰੀ ਸਿਵਕੰਕਾ ਸਿਵਗੁਰੂ ਸੁਖ ਦਿਓ ਸਤਰਨ ਕੋ ਪਾਲ ਮੋ ਬਦ ਕੀਓ ਕਾਟ ਕਟ ਕੇ ਅੰਤਰ ਕੀ ਜਾਣਤ ਕਲੇ ਬੁਰੇ ਕੀ ਪੀਰ ਪਛਾਨਤ ਚਿਟੀ ਤੇ कौन तेरा तोला सा पर कृपा दृष्ट कर फूला संतन दुख पाए ते दुखी सुख पाए साधन के सुखी एक एक की पी पहचानें कट कट के पल-पल की जाने जब जा उठ कर ख करा कर तारा अपना जा तरत तब दे अपारा जब या करख करत हो कबहु तुम मैं बिलत दे तार सब जेते बदन सृष्टि सब तारय पाप दी भूच उचारय तुम सबहिते रहत निरालम जानत भेद भेद अर आलम् ਨਰੰਕਾਰ ਦ੍ਰਵਕਾਰ ਨ ਲੰਬ ਆਦ ਨੀਲਨਾਦ ਸੰਬ ਤਾਂ ਕਾ ਮੂੜ ਚਾਰਤ ਪੈਦਾ ਜਕ ਪੇਵ ਨ ਪਾਵਤ ਪੈਦਾ ਤਾਂ ਕੋ ਕਰਪਾਹਤ ਅਨੁਮਾਨਤ ਮਹਾ ਮੂੜ ਕੁਛ ਪੇਦ ਨਾ ਜਾਣਤ ਮਾ ਦੇਵ ਕਹ ਤ ਸਦਾਸ਼ ਨਰੰਕਾਰ ਕਾ ਚੀ ਨਿਤ ਨਹਿ ਪੇ ਆਪ ਆਪਣੀ ਬੁਧ ਹੈ ਦੇਤੀ ਵਰਨਤ ਭਿੰਨ ਪਿੰਨ ਤਹ ਤੇ ਤਿਤ ਮਰ ਲਾ ਕ ਨਾ ਜਾਏ ਪਸਾਰਾ ਕਹਿ ਵਿਦ ਸਜਾ ਪ੍ਰਤਮ ਸੰਸਾਰਾ ਇਕੈ ਰੂਪ ਅਨੂਪਸ ਰੂਪਾ ਰੰਗ ਭਿਉ ਰਵਖੇ ਪੂਪਾ ਅੰਡ ਜੇ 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 ਸੇ ਤਜ ਕੇ ਨੇ ਉਤਪਦ ਖਾਨ ਬਹੁਤ ਰਚ ਦੀਨੀ ਕਹੋ ਫੁੱਲ ਰਾਜਾ ਬੈਠਾ ਕਹੋ ਸਮਿਤ ਪਿਓ ਸੰਕਰ ਇਕੱਠਾ ਸਗਰੀ ਸ੍ਰਿਸ਼ਟ ਦਿਖਾਏ ਚੰਤਵ ਆਦ ਜੁਗਾਦ ਸਰੂਪ ਸੇਮ ਪਰ ਅਵਰ ਅਚਾ ਮੇਰੀ ਤੁਮ ਕਰੋ ਸਿਖ ਬਾਰ ਸਿਖ ਸੰਕਰੋ ਦੁਸ਼ਟ ਤੇ ਉਟਵਤ ਤੁ ਪਾਤਾ ਸਕਰਮਲੇਸ਼ ਕਰੋ ਰਣ ਘਾਤਾ ਜੇ ਅਸੁਰ ਤਵ ਸਰਨੀ ਪਰੇ ਤਨ ਕੇ ਦੁਸ਼ਟ ਦੁਖਤ ਹੈ ਮਰੇ ਪੁਰਖ ਜਮਨ ਪਕ ਪਰੇ ਤੇ ਹਾਰੇ ਤਨ ਕੇ ਤੂੰ ਸੰਕਟ ਸਭ ਟਾਰੇ ਜੋ ਕਲ ਕੋ ਇੱਕ ਬਾਰ ਧਿਆਏ ਹੈ ਤਾਂ ਕੇ ਕਾਲ ਨੇ ਕਟਨੇ ਐਹ ਰਛਾ ਹੋਏ ਤਾ ਹੈ ਸਭ ਕਾਲਾ ਦੁਸ਼ਟ ਰਿਸ਼ਟ ਰਹਿ ਤਤ ਕਾਲਾ ਕਿਰਪਾ ਦ੍ਰਿਸ਼ਟ ਤਨ ਜਾਹੇ ਨਹਿਰ ਹੋ ਤਾਂ ਕੇ ਤਾਪ ਤਨ ਕਮੋ ਹਰ ਹੋ ਰਿਦ ਸਦ ਕਰਮੋ ਸਭ ਹੋਏ ਦੁਸ਼ਟ ਸਾਸ਼ਵ ਸਕਨ ਕੋਈ ਇੱਕ ਵਾਚਿਤ ਮੈਂ ਸੰਭਾਰਾ ਕਾਲ ਫਾਸਤੇ ਤਾਇਓ ਬਾਰਾ ਜਿੰਦਰਨਾਥ ਹਾਰੋ ਕਹਾ ਦਰਦ ਦੁਸ਼ਟ ਦੋਖ ਤੇ ਰਹਾ ਕੜਗ ਕਿਤ ਮੈਂ ਸਰਣ ਤੇ ਹਾਰੀ ਆਪਾ ਦਇਲਹੁ ਬਾਰੇ ਸਰਵ othor ਮੋਹ ਸਹਾਈ ਦੁਸ਼ਟ ਦੋਖ ਤੇ ਲਹਿਉ ਬਚਾਈ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਚੋਪਈ ਸਾਹਿਬ ਪਾਸੀ ਦਸਮੀ ਕਬਿ ਉਹ ਬਾਚ ਬੇਨਤੀ ਚੋਪਈ ਹਮਰੇ ਕਰੋ ਹਾਦਰ ਚਾ ਪੂਰਨ ਹੋਏ ਚਿਤ ਕੀ ਇਛਾ ਤਬ ਚਰਨਨ ਮਨ ਰਹੇ ਮਾਰਾ ਆਪਣਾ ਜਾਣ ਕਰੋ ਪ੍ਰਤੀ ਪਾਰਾ ਅਮਰੇ ਦੁਸਤ ਸਤੈ ਕਮ ਕਬਹ ਆਪ ਹਾਰ ਦੇ ਬਚਾਵੋ ਸੁਖੀ ਬਸੈ ਮੋਹ ਰੋ ਪਰਿਵਾਰ ਆਸਿਰਖ ਸਿਕ ਸਪੈ ਕਰਤਾਰਾ ਮੋਹ ਰਚਾ ਨਿਰ ਕਰਦਾ ਕਰਿਆ ਸਬੈਨ ਕੋ ਵਾਸ ਗਰਿਆ ਪੂਰਨ ਹੋਏ ਹਪਾਰਿਆ ਸਾਤ ਤੁਰ ਪਿੰਡ ਕੀ ਰਹਿ ਪਿਆਸਾ ਤੁਮੇ ਛੜ ਕੋਈ ਹਵਰ ਨਾ ਤਾਉ ਜੋ ਬਰ ਚਾਹਉ ਸੁਤਬ ਤੇ ਪਾਉ ਸੇਵਕ ਸਿਕ ਮਾਰੇ ਤਾਰਿ ਹੈ ਚੁੰ ਚੁੰ ਸਤਰ ਹ ਮਾਰੇ ਮਾਰਿ ਹੈ ਆਪ ਹਾਦੈ ਮੋਜੇ ਪਰੇ ਮਨ ਕਾਲ ਕਾ ਤਰਾਸ ਨ ਵਰਿਆ ਹੂ ਜਸਦਾ ਹਮਾਰੇ ਪ੍ਰਸਾ ਸ਼੍ਰੀ ਹਸਤੁਰ ਜੋ ਕਰਿ ਜੋ ਰਖਾ ਰਖ ਨਾ ਮੋਹ ਰਾ ਕਨਹਾਰੇ ਸਾਹਿਬ ਸੰਤ ਸਹਾਈ ਪਿਆਰੇ ਦਿਨ ਬਨ ਦੁਸ਼ਨ ਕਹਿ ਹੰਤਾ ਤੂਹ ਪਰੇ ਚਤੁਰਦਸ ਕੰਤਾ ਕਾਲ ਪਾਇ ਬ੍ਰਹਮਾ ਬਪਤਰਾ ਕਾਲ ਪਾਇ ਸਵਜੂ ਉਤਰਾ ਕਾਲ ਪਾਇ ਕਰਿ ਵਿਸ਼ਨ ਪ੍ਰਕਾਸ਼ਾ ਸਕਲ ਕਾਲ ਕਾ ਕੀਆ ਤੁਮਾ ਸਾਜਮਨ ਕਾਲ ਜੋਗੀ ਸਵਕੀਓ ਬੇਦਰਾਜ ਭਰਮਾ ਜੁਤੀਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤੈਹ ਮਹਾਰਾਜ ਜਵਨ ਕਾਲ ਸਭ ਜੁਗ ਤਬ ਨਾਯੋ ਦੇਵ ਦੇਤ ਜਸ਼ਨਿ ਪਜਾਇਓ ਆਦੰਤੇ ਕੈਵਤਾਰਾ ਸ੍ਰੀ ਗੁਰੂ ਸੁਭਜ ਹੈ ਹਮਾਰਾ ਨਮਸਕਾਰ ਤਿਸਹਿ ਕਹ ਹਮਾਰੀ ਸਕਲ ਪ੍ਰਦਾਜ ਨਾ ਆਪ ਸਵਾਰੀ ਸਿਖਨ ਕਾ ਸ੍ਰੀ ਗੁਰੂ ਸੁਖ ਦਿਓ ਸਤਰਨ ਕੋ ਪਾਲ ਮੋ ਬਦ ਕੀਓ ਕਾਟ ਕਟ ਕੇ ਅੰਤਰ ਕੀ ਜਾਣਤ ਪਲੇ ਬੁਰੇ ਕੀ ਪੀਤ ਪਛਾਨਤ ਚਿਟੀ ਤੇ कोण तर्यास तोला सा पर कृपा दृष्ट कर फुला संतन दुख पाए ते दुखी सुख पाए साधन के सुखी एक एक की पीर पहचाने कट कट के पट पट की जाने जब उदकरख करा कर तारा प्रजा तरत तब दे अपारा जब या करख करत हो कबहु तो वै बिलत दे तार सब जेते भजन श्रेष्ठ सब तारय पाप दी भूच उचारय तुम सब हिते रहत निरालम जानत भेद भेद, भेद अर आल ਨਰੰਕਾਰ ਦ੍ਰਵ ਕਾਰਨ ਲੰਬ ਆਦ ਨੀਲਨਾਦ ਸੰਬ ਤੰਕ ਕਵਣ ਉਚਾਰਤ ਪੈਦਾ ਜਕ ਪੇਵਨ ਪਾਵਤ ਬੇਦਾ ਤੰਕੋ ਕਰਪਾਹ ਅਨੁਮਾਨਕ ਮਹਾਮੂੜ ਕੁਸ਼ ਪੇਦ ਨਾ ਜਾਣਤ ਮਾ ਦੇਵ ਕਹ ਤ ਸਦਾਸ਼ ਨਰੰਕਾਰ ਕਾ ਚੀ ਨਿਤ ਨਹਿ ਪੇ ਆਪ ਆਪ ਨਹੀਂ ਬੁਧ ਹੈ ਜੇਤੀ ਵਰਨਤ ਭਿੰਨ ਪਿੰਨ ਤਹ ਤੇ ਤਿਤ ਮਰ ਲਖ ਨਾ ਜਾਏ प्रसारा ਕਹਿ ਵਿਦ ਸਜਾ ਪ੍ਰਤਮ ਸੰਸਾਰਾ ਇਕ ਰੂਪ ਅਨੂਪ ਸਰੂਪਾ ਰੰਗ ਭਿਉ ਰਵਖੇ ਫੂਪਾ ਅੰਡ ਜੇ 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 ਸੇ ਤਜ ਕੇ ਨੇ ਉਤਪਸ ਖਾਨ ਬਹੁਲ ਰਾਜ ਦੀਨੇ ਕਹੋ ਫੁੱਲ ਰਾਜਾ ਬੈਠਾ ਕਹੋ ਸਮਿਤ ਪਿਓ ਸੰ ਕਰੇ ਕੈਠਾ ਸਗਰੀ ਸ੍ਰਿਸ਼ਟ ਦਿਖਾਏ ਅਚੰ ਤਵ ਆਦ ਜੁਗਾਦ ਸਰੂਪ ਸੇਮ ਪਵ ਅਵਰ ਅਚਾ ਮੇਰੀ ਤੁਮ ਕਰੋ ਸਿਖ ਬਾਰ ਸਿਖ ਸੰ ਕਰੋ ਦੁਸ਼ਟ ਤੇ ਉਟਵਤ ਤੁ ਪਾਤਾ ਸਕਲ ਮਲੇਸ਼ ਕਰੋ ਰਣ ਘਾਤਾ ਜੇ ਅਸੁਰ ਤਵ ਸਰਨੀ ਪਰੇ ਤਨ ਕੇ ਦੁਸ਼ਟ ਦੁਖਤ ਹੈ ਮਰੇ ਪ੍ਰਖ ਜਵਨ ਪਕਰੇ ਤਿਹਾਰੇ ਤਨ ਕੇ ਤੁਮ ਸੰਕਟ ਸਬਟਾਰੇ ਜੋ ਕਲ ਕੋ ਇਕ ਬਾਰ ਧਿਆਏ ਹੈ ਤਾਂ ਕੇ ਕਾਲ ਨਿਕਟਨੇ ਇਹ ਰੱਛਾ ਹੋਏ ਤਾ ਹਿਸਬ ਕਾਲ ਦੁਸ਼ਟ ਰਿਸ਼ਟ ਰੈ ਕਤ ਕਾਲਾ ਕਿਰਪਾ ਦ੍ਰਿਸ਼ਟ ਤਨ ਜਾਹਨ ਹਰ ਹੋ ਤਾਂ ਕੇ ਤਾਪ ਤਨ ਕਮ ਹਰ ਹੋ ਰਿਦਿ ਸਿਦ ਕਰਮ ਸਭ ਹੋਏ ਦੁਸ਼ਟ ਸ਼ਾਸਵ ਸਕੇ ਨਾ ਕੋਈ ਇਕ ਬਾਚਿਤ ਮੈ ਸੰਭਾਰਾ ਕਾਲ ਫਾਸਤੇ ਤਹਯੋ ਬਾਰਾ ਜਿਦਰਨਾਥ ਹਰੋ ਕਹਾ ਦਰਦ ਦੁਸ਼ਟ ਦੋਖ ਤੇ ਰਹਾ ਕੜਗ ਕਿਤ ਮੈਂ ਸਰਣ ਤੇ ਹਾਰੀ ਆਪਾ ਤੈ ਲਿਹੁ ਬਾਰੇ ਸਰਵ othor ਮੋਹ ਸਹਾਈ ਦੁਸ਼ਟ ਦੋਖ ਤੇ ਲਿਹੁ ਬਚਾਈ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਚੋਪਈ ਸਾਹਿਬ ਪਾਸੀ ਦਸਮੀ ਕਬਿਉ ਬਾਚ ਬੇਨਤੀ ਚੋਪਈ ਹਮਰੇ ਕਰੋ ਹਾਦਰ ਚਾ ਪੂਰਨ ਹੋਏ ਚਿਤ ਕੀ ਇਛਾ ਤਬ ਚਰਨਨ ਮਨ ਰਹੇ ਮਾਰਾ ਆਪਣਾ ਜਾਣ ਖਲੋ ਪ੍ਰਤੀ ਪਾਰਾ ਮਰੇ ਦੁਸ਼ਟ ਸਤੈ ਤੁਮ ਕਬਹੋ ਆਪ ਹਾਰ ਦੇ ਪੁਛ ਬਚਾਵੋ ਸੁਖੀ ਬਸੈ ਮੋਹ ਰੋ ਪਰਿਵਾਰ ਆਸੇ ਰਖ ਸਿਖ ਸਪੈ ਕਰਤਾਰਾ ਮੋਹ ਰਛਾ ਨਿਰ ਕਰਦਾ ਕਰਿਆ ਸਬੈਨ ਕੋ ਵਾਸ ਗਰਿਆ ਪੂਰਨ ਹੋਏ ਹਪਾਰੀ ਆਸਾ ਤੁਰ ਪਿੰਟ ਕੀ ਰਹਿ ਪਿਆਸਾ ਤੁਮੇ ਛੜ ਕੋਈ ਹਵਰ ਨਾ ਤੈ ਆਉ ਜੋ ਬਰ ਚਾਹੂ ਸੁਤਬ ਤੇ ਪਾਉ ਸੇ ਰਖ ਸਿਖ ਮਾਰੇ ਤਾਰਿ ਹੈ ਚੁਣ ਚੁਣ ਸਤਰ ਮਾਰੇ ਮਾਰਿ ਹੈ ਆਪ ਹਾਦੈ ਮੋਜੇ ਪਰੇ ਮਨ ਕਾਲ ਕਾ ਤਰਾਸ ਨ ਮਰਿਆ ਹੂ ਜਸਦਾ ਹਮਾਰੇ ਪ੍ਰਸਾ ਸ਼੍ਰੀ ਹਸਰਜੂ ਕਰਿ ਜੋ ਰਖਾ ਰੱਖ ਨਾ ਮੋਹ ਰਖਨ ਹਾਰੇ ਸਾਹਿਬ ਸੰਤ ਸਹਾਈ ਪਿਆਰੇ ਦਿਨ ਬਨ ਦੁਸ਼ਨ ਕਹਿ ਹੰਤਾ ਤੁਮਹ ਪਰੇ ਚਤੁਰਦਸ ਕੰਤਾ ਕਾਲ ਪਾਇ ਬ੍ਰਹਮਾ ਬਪਤਰਾ ਕਾਲ ਪਾਇ ਸਵਜੂ ਉਤਰਾ ਕਾਲ ਪਾਇ ਕਰਿ ਵਿਸ਼ਨ ਪ੍ਰਕਾਸ਼ ਆਸਕਲ ਕਾਲ ਕਾ ਕੀਆ ਤੁਮਾ ਸਾਜਮਨ ਕਾਲ ਜੋਗੀ ਸਵਕੀਓ ਬੇਦਾਰਾਜ ਭਰਮਾ ਜੁਤੀਓ ਜਬਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤੈ ਹ ਮਹਾਰਾਜ ਬਨ ਕਾਲ ਸਭ ਜੁਗਤ ਬਨਾਇਓ ਦੇਵ ਦੇਤ ਜਸ਼ਨਿ ਪਜਾਇਓ ਆਦੰਤੇ ਕੈਵ ਤਾਰਾ ਸ੍ਰੀ ਗੁਰੂ ਸੁਭਜ ਹੈ ਹਮਾਰਾ ਨਮਸਕਾਰ ਤਿਸ ਹੀ ਕਹਮਾਰੀ ਸਕਲ ਪ੍ਰਦਾਜ ਨੈ ਆਪ ਸਵਾਰੀ ਸ੍ਰੀ ਕਨਕਾ ਸ੍ਰੀ ਗੁਰੂ ਸੁਖ ਦੇਇ ਛਤਰਨ ਕੋ ਪਾਲ ਮੋ ਬਦ ਕੀਓ ਕਾਟ ਕਟ ਕੇ ਅੰਤਰ ਕੀ ਜਾਣਤ ਪਲੇ ਬੁਰੇ ਕੀ ਪੀਤ ਪਛਾਨਤ ਚਿਟੀ ਤੇ कौन तयार तोला सा पर कृपा दर्श कर फूला संतन दुख पाए ते दुखी सुख पाए साधन के सुखी एक एक की पीर पहचाने कट कट के पट पट की जाने जब उज करख करा कर तार आपन जा तरत तब दे अपारा जब या करख करत हो कबहु तुम मैं बिलत दे तार सब जेते भजन सृष्टि सब तारय पाप दी भूच उचारय तुम सबहिते रहत निरालम जानत भेद भेद अर आल ਨਰੰਕਾਰ ਦ੍ਰਵਕਾਰਨ ਲੰਬ ਆਦ ਨੀਲਨਾਦ ਸੰਬ ਤੰਕਾ ਮੂੜ ਚਾਰਤ ਪੈਦਾ ਜਕ ਪੇਵ ਨਾ ਪਾਵਤ ਬੇਦਾ ਤੰਕੋ ਕਰਪਾਹਤ ਅਨੁਮਾਨਤ ਮਹਾਮੂੜ ਕੁਸ਼ ਪੇਦ ਨਾ ਜਾਣਤਮਾ ਦੇਵ ਕਹ ਤਸਦਾਸ਼ ਨਰੰਕਾਰ ਕਾਚੀ ਨਿਤ ਨਹਿ ਪੇ ਆਪ ਆਪਣੀ ਬੁਧ ਹੈ ਜੇਤੀ ਵਰਨਤ ਭਿੰਨ ਪਿੰਨ ਕਹ ਤੇ ਤੀਤ ਮਰ ਲਾ ਕ ਨਾ ਜਾਏ ਪਸਾਰਾ ਕਹਿ ਵਿਦ ਸਜਾ ਪ੍ਰਤਮ ਸੰਸਾਰਾ ਇਕੈ ਰੂਪ ਅਨੂਪਸ ਰੂਪਾ ਰੰਗ ਭਿਉ ਰਵਖੇ ਫੂਪਾ ਅੰਡ ਜੇ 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 ਸੇਤ ਜਕੀਨੇ ਉਤਪਸ ਖਾਨ ਬਹੁਤ ਰਚ ਦੀਨੀ ਕਹੋ ਫੁੱਲ ਰਾਜਾ ਹਰ ਬੈਠਾ ਕਹੋ ਸਮਿਤ ਪਿਓ ਸੰਕਰ ਇਕੱਠਾ ਸ਼ਗਰੀ ਸ੍ਰਿਸ਼ਟ ਦਿਖਾਏ ਚੰਤਵ ਆਦ ਜੁਗਾਦ ਸਰੂਪ ਸੇ ਅੰਕਵ ਅਵਰ ਅਚਾ ਮੇਰੀ ਤੁਮ ਕਰੋ ਸਿਖ ਬਾਰ ਸਿਖ ਸੰਕਰੋ ਦੁਸ਼ਟ ਤੇ ਉਟਵਤ ਤੁ ਪਾਤਾ ਸਕਰਮਲੇਸ਼ ਕਰੋ ਰਣ ਘਾਤਾ ਜੇ ਅਸੁਰ ਤਵ ਸਰਨੀ ਪਰੇ ਤਨ ਕੇ ਦੁਸ਼ਟ ਦੁਖਤ ਹੈ ਮਰੇ ਪੁਰਖ ਜਮਨ ਪਕ ਪਰੇ ਤੇ ਹਾਰੇ ਤਨ ਕੇ ਤੂੰ ਸੰਕਟ ਸਭ ਟਾਰੇ ਜੋ ਕਲ ਕੋ ਇੱਕ ਬਾਰ ਧਿਆਏ ਹੈ ਤਾਂ ਕੇ ਕਾਲ ਨਿਕਟ ਨ ਐਹ ਰਛਾ ਹੋਏ ਤਾ ਹੈ ਸਭ ਕਾਲਾ ਦੁਸ਼ਟ ਰਿਸ਼ਟ ਰਹਿ ਤਤ ਕਾਲਾ ਕਿਰਪਾ ਦ੍ਰਿਸ਼ਟ ਤਨ ਜਾਹੇ ਨ ਹਰ ਹੋ ਤਾਂ ਕੇ ਤਾਪ ਤਨ ਕਮੋ ਹਰ ਹੋ ਰਿਦ ਸਦ ਕਰਮੋ ਸਭ ਹੋਏ ਦੁਸ਼ਟ ਸਾਸ਼ਵ ਸਕਨ ਕੋਈ ਇੱਕ ਵਾਚਿਤ ਮੈਂ ਸੰਭਾਰਾ ਕਾਲ ਫਾਸਤੇ ਤਾਇਓ ਬਾਰਾ ਜਿੰਦਰਨਾਥ ਹਾਰੋ ਕਹਾ ਦਰਦ ਦੁਸ਼ਟ ਦੋਖ ਤੇ ਰਹਾ ਕੜਗ ਕਿਤ ਮੈਂ ਸਰਣ ਤੇ ਹਾਰੀ ਆਪਾ ਤੈ ਲਿਓ ਬਾਰੇ ਸਰਬ othor ਮੋਹ ਸਹਾਈ ਦੁਸ਼ਟ ਦੋਖ ਤੇ ਲਿਓ ਬਚਾਈ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਚੋਪਈ ਸਾਹਿਬ ਪਾਸੀ ਦਸਮੀ ਕਬੇ ਬਾਚ ਬੇਨਤੀ ਚੋਪਈ ਹਮਰੇ ਕਰੋ ਹਾ ਦਰਸਾ ਪੂਰਨ ਹੋਏ ਚਿਤ ਕੀ ਇਛਾ ਤਵ ਚਰਨਨ ਮਨ ਰਹੇ ਮਾਰਾ ਆਪਣਾ ਜਾਣ ਕਰੋ ਪ੍ਰਤੀ ਪਾਰਾ ਅਮਰੇ ਦੁਸਤ ਸਪੈ ਤੁਮ ਕਬਹ ਆਪ ਹਾਰ ਦੇ ਪੁਛ ਬਚਾਵੋ ਸੁਖੀ ਬਸੈ ਮੋਰੋ ਪਰਿਵਾਰ ਆਸੇ ਰਖ ਸਿਖ ਸਪੈ ਕਰਤਾਰਾ ਮੋ ਰਛਾ ਨਿਰ ਕਰਦਾ ਕਰਿਆ ਸਬੈਨ ਕੋ ਵਾਸ ਗਰਿਆ ਪੂਰਨ ਹੋਏ ਹਪਾਰਿਆ ਸਾਤ ਤੁਰ ਪੰਜ ਕੀ ਰਹਿ ਪਿਆਸਾ ਤੁਮੇ ਛੜ ਕੋਈ ਹਵਰ ਨਾ ਤੈ ਆਉ ਜੋ ਬਰ ਚਾਹਉ ਸੁਤਪ ਤੇ ਪਾਉ ਸੇਵਕ ਸਿਖ ਮਾਰੇ ਤਾਰਿ ਹੈ ਚੁੰ ਚੁੰ ਸਤਰ ਮਾਰੇ ਮਾਰਿ ਹੈ ਆਪ ਹਾਦੈ ਮੋਜੇ ਪਰੇ ਮਨ ਕਾਲ ਕਾ ਤਰਾਸ ਨ ਮਰਿਆ ਹਉ ਦਸਦਾ ਹਮਾਰੇ ਪ੍ਰਸਾਦ ਸ੍ਰੀ ਹਸਰਜੂ ਕਰਿ ਜਵਰਾ ਆਛਾ ਰੱਖਨੇ ਹੋ ਮੋਹ ਰਾ ਕਨਹਾਰੇ ਸਾਹਿਬ ਸੰਤ ਸਹਾਈ ਪਿਆਰੇ ਦਿਨ ਬਨ ਦੁਸ਼ਨ ਕਹਿ ਹੰਤਾ ਤੂਹ ਪਰੇ ਚਤੁਰਦਸ ਕੰਤਾ ਕਾਲ ਪਾਇ ਬ੍ਰਹਮਾ ਬਕਤਰਾ ਕਾਲ ਪਾਇ ਸਵਜੂ ਅਵਤਰਾ ਕਾਲ ਪਾਇ ਕਰਿ ਵਿਸ਼ਨੁ ਪ੍ਰਕਾਸ਼ਾ ਸਕਲ ਕਾਲ ਕਾਇਕਿਆ ਤੁਮਾ ਸਾਜਮਨ ਕਾਲ ਜੋਗੀ ਸਵਕੀਓ ਬੇਦਰਾਜ ਭਰਮਾ ਜੁਤੀਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤੈਹ ਮਹਾਰਾਜ ਜਵਨ ਕਾਲ ਸਭ ਜਗਤ ਬਨਾਇਓ ਦੇਵ ਦੇਤ ਜਸ਼ਨਿ ਪਜਾਇਓ ਆਦੰਤੇ ਕੈਵਤਾਰਾ ਸੋਇ ਗੁਰੂ ਸੁਮ ਜੇ ਹਮਾਰਾ ਨਮਸਕਾਰ ਤਿਸੇ ਹੀ ਕਹਮਾਰੀ ਸਕਲ ਪ੍ਰਦਾਜ ਨਾ ਆਪ ਸਵਾਰੀ ਸਿਵ ਕਨ ਕਾ ਸਿਵ ਗੁਰੂ ਸੁਖ ਦਿਓ ਸਤਰਨ ਕੋ ਪਾਲ ਮੋ ਬਦ ਕੀਓ ਕਾਟ ਕਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ ਚਿਟੀ ਤੇ कौन तरहस्तोला सा पर कृपा दर्श कर फूला संतन दुख पाए ते दुखी सुख पाए साधन के सुखी एक एक की पीर पहचाने कट कट के पल-पल की जाने जब उदकरख करा कर तारा अपन जा तरत तब दे अपारा जब या करख करत हो कबहु तो मैं बिलत देह तार सब जेते भजन श्रेष्ठ सब तारया पाप आप दी भूच उचारै तुम सबहिते रहत निरालम जानत भेद, भेद भेद अर आल ਨਰੰਕਾਰ ਦ੍ਰਵ ਕਾਰਨ ਲੰਬ ਆਦ ਨੀਲਨਾਦ ਸੰਬ ਤੰਕ ਕਬੂੜ ਚਾਰਤ ਪੈਦਾ ਜਕ ਪੇਵ ਨ ਪਾਵਤ ਬੇਦਾ ਤੰਕ ਕੋ ਕਰਪਾਹ ਅਨੁਮਾਨਕ ਮਹਾ ਮੂੜ ਕੁਸ਼ ਪੇਦ ਨਾ ਜਾਣਤ ਮਾ ਦੇਵ ਕਉ ਕਹਿ ਤ ਸਦਾਸ਼ ਨਰੰਕਾਰ ਕਾ ਚੀ ਨਿਤ ਨਹਿ ਪੇਵ ਆਪ ਆਪਣੀ ਬੁਧ ਹੈ ਜੇਤੀ ਵਰਨਤ ਪਿੰਨ ਪਿੰਨ ਤਹ ਤੇ ਤਿਤ ਮਰਾਲਾ ਕਾ ਨਾ ਜਾਏ प्रसारा ਕਹਿ ਵਿਦ ਸਜਾ ਪ੍ਰਥਮ ਸੰਸਾਰਾ ਇਕ ਰੂਪ ਅਨੂਪ ਸਰੂਪ ਆ ਰੰਗ ਪਿਉ ਰਵਖੇ ਪੂਪਾ ਅੰਡ ਜੇ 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 ਸੇਤ ਜਕੀਨੇ ਉਤਪਸ ਖਾਨ ਬਹੁਲ ਰਾਜ ਦੀਨੇ ਕਹੋ ਫੁੱਲ ਰਾਜਾ ਬੈਠਾ ਕਹੋ ਸਮਿਤ ਪਿਓ ਸੰਗ ਕਰੇ ਕੈਠਾ ਸ਼ਗਰੀ ਸ੍ਰਿਸ਼ਟ ਦਿਖਾਏ ਚੰਤਵ ਆਦ ਜੁਗਾਦ ਸਰੂਪ ਸੇਮ ਪਰ ਅਵਰ ਅਚਾ ਮੇਰੀ ਤੁਮ ਕਰੋ ਸਿਖ ਬਾਰ ਸਿਖ ਸੰਗ ਕਰੋ ਦੁਸ਼ਟ ਤੇ ਉਟਵਤ ਤੁ ਪਾਤਾ ਸਕਲ ਮਲੇਸ਼ ਕਰੋ ਰਣ ਘਾਤਾ ਜੇ ਅਸੁਰ ਤਵ ਸਰਨੀ ਪਰੇ ਤਨ ਕੇ ਦੁਸ਼ਟ ਦੁਖਤ ਹੈ ਮਰੇ ਪੁਰਖ ਜਮਨ ਪਕ ਪਰੇ ਤੇ ਹਾਰੇ ਤਨ ਕੇ ਤੁਮ ਸੰਕਟ ਸਭ ਟਾਰੇ ਜੋ ਕਲ ਕੋ ਇੱਕ ਬਾਰ ਤੇ ਆਏ ਹੈ ਤਾਂ ਕੇ ਕਾਲ ਨਿਕਟ ਨ ਐਹ ਰਛਾ ਹੋਏ ਤਾ ਹੈ ਸਭ ਕਾਲਾ ਦੁਸ਼ਟ ਰਿਸ਼ਟ ਰਹਿ ਤਤ ਕਾਲਾ ਕਿਰਪਾ ਦ੍ਰਿਸ਼ਟ ਤਨ ਜਾਹੇ ਨਹਰ ਹੋ ਤਾਂ ਕੇ ਤਾਪ ਤਮ ਕ ਮੋਹਰ ਹੋ ਨਿ ਦਸਦ ਕਰਮ ਸਭ ਹੋਏ ਦੁਸ਼ਟ ਸਾਸ਼ ਵਸ ਕਰਾ ਕੋਈ ਇੱਕ ਬਾਜ ਤੁਮੇ ਸੰਭਾਰਾ ਕਾਲ ਫਾਸਤੇ ਤਾਇਓ ਬਾਰਾ ਜਿੰਦਰਨਾਥ ਹਰੋ ਕਹਾ ਦਰਦ ਦੁਸ਼ਟ ਦੋਖ ਤੇ ਰਹਾ ਕੜਗ ਕੇ ਮੈਂ ਸਰਣ ਤੇ ਹਾਰੀ ਆਫਾ ਤੈ ਲਿਹੁ ਬਾਰੇ ਸਰਵ othor ਮੋਹ ਸਹਾਈ ਦੁਸ਼ਟ ਦੋਖ ਤੇ ਲਿਹੁ ਬਚਾਈ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਚੋਪਈ ਸਾਹਿਬ ਪਾਸੀ ਦਸਮੀ ਕਬਿਓ ਬਾਚ ਬੇਨਤੀ ਚੋਪਈ ਹਮਰੀ ਕਰੋ ਹਾਦਰ ਚਾ ਪੂਰਨ ਹੋਏ ਚਿਤ ਕੀ ਇਛਾ ਤਬ ਚਰਨਨ ਮਨ ਰਹੇ ਮਾਰਾ ਆਪਣਾ ਜਾਣ ਕਰੋ ਪ੍ਰਤੀ ਪਾਰਾ ہمرے دپ تم کب ہو آپ ہار دچا سکھی بہ مو روپر سکھ سپ کر تارا مو رچا نئے کر سکوا سنگر پورن ہو سا تور پنٹ کی رہ پیاسا تمہیں شاٹ کوئی امر نوبر چاہوں ستم تے پاؤ سیوک سکھ مارے تاری ہے چون چن ستر ہمارے ماری ہے آپ ہار دہ ਮੋਜੇ ਬਰੇ ਮਨ ਕਾਲ ਕਾ ਤਰਾਸ ਨ ਮਰੇ ਹਉ ਜੋ ਸੁਦਾ ਹਮਾਰੇ ਪ੍ਰਸਾਦ ਸ੍ਰੀ ਹਸਰਜੂ ਕਰਿ ਜਹ ਰੱਛਾ ਰੱਖਨੇ ਹੋ ਮੋਹ ਰਾ ਕਨਹਾਰੇ ਸਾਹਿਬ ਸੰਤ ਸਹੈ ਪਿਆਰੇ ਦਿਨ ਬੰਦ ਦੁਸ਼ਮਨ ਕੇ ਹੰਤਾ ਤਮਹ ਭਰੇ ਚਤੁਰਦਸ਼ ਕੰਤਾ ਕਾਲ ਪਾਇ ਬ੍ਰਹਮਾ ਬਪਤਰਾ ਕਾਲ ਪਾਇ ਸਵਜੂ ਅਵਤਾਰਾ ਕਾਲ ਪਾਇ ਕਰਬਿਸ਼ਟ ਪ੍ਰਕਾਸ਼ਾ ਸਕਲ ਕਾਲ ਕਾ ਕੀਆ ਤੁਮਾ ਸਾਜਮਨ ਕਾਲ ਜੋਗੀ ਸਵਕੀਓ ਬੇਦਰਾਰ ਭਰਮਾ ਜੁਤੀਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਹ ਮਹਾਰਾਜ ਮਨ ਕਾਲ ਸਭ ਜਗਤ ਬਨਾਇਓ ਦੇਵ ਦੇਤ ਜਸ਼ਨਿ ਪਜਾਇਓ ਆਦੰਤੇ ਕੈਵ ਤਾਰਾ ਸੋਇ ਗੁਰੂ ਸੁਮਝੈ ਹਮਾਰਾ ਨਮਸਕਾਰ ਤਿਸੇ ਹੀ ਕਹਮਾਰੀ ਸਕਲ ਪ੍ਰਦਾਜ ਮੈਂ ਆਪ ਸਵਾਰੀ ਸਿਵ ਕਨ ਕਾ ਸਿਵ ਗੁਰੂ ਸੁਖ ਦਿਓ ਸਤਰਨ ਕੋ ਪਾਲ ਮੋ ਬਦ ਕੀਓ ਕਾਟ ਕਟ ਕੇ ਅੰਤਰ ਕੀ ਜਾਨਤ ਕਲੇ ਬੁਰੇ ਕੀ ਪੀਰ ਪਛਾਨਤ ਕੀਤੀ ਤੇ ਕੁੰਤਰੇ ਅਸਤੂਲਾ ਸਭ ਪਰ ਕਿਰਪਾ ਦ੍ਰਿਸ਼ ਕਰ ਫੂਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕੀ ਪੀ ਪਛਾਨੈ ਘਟ ਘਟ ਕੇ ਪਟ ਪਟ ਕੀ ਜਾਣੈ ਜਬ ਉਦ ਕਰਖ ਕਰਾ ਕਰ ਤਾਰਾ ਪ੍ਰਜਾ ਤਰਤ ਤਬ ਦੇ ਅਪਾਰਾ ਜਬ ਆ ਕਰਖ ਕਰਤ ਹੋ ਕਬ ਹੋ ਤੂ ਮੈਂ ਬਿਲਤ ਦੇ ਤਰ ਸਭ ਹੋ ਜੇ ਤੇ ਬਦਨ ਸ੍ਰੇਸ਼ਟ ਸਭ ਤਾਰੈ ਆਪ ਆਪਨੀ ਬੂਝੁ ਚਾਰੈ ਤੁਮ ਸਭ ਹੀ ਤੇ ਰਹਿਤ ਨਿਰਾਲਮ ਜਾਨਤ ਬੇਦ ਭੇਦ ਅਰ ਆਲ ਨਿਰੰਕਾਰ ਦ੍ਰਵਕਾਰ ਨ ਲੰਬ ਆਦ ਨੀਲ ਨਾਦ ਸੰਬ ਤਾਂ ਕਾ ਮੂੜ ਚਾਰਤ ਪੈਦਾ ਜਕ ਪੇਵ ਨ ਪਾਵਤ ਬੇਦਾ ਤਾਂ ਕੋ ਕਰਪਾਹ ਅਨੁਮਾਨਤ ਮਹਾ ਮੂੜ ਕੁਛ ਪੇਦ ਨਾ ਜਾਨਤ ਮਾ ਦੇਵ ਕੋ ਕਹਿ ਤ ਸਦਾਸ਼ ਨਿਰੰਕਾਰ ਕਾ ਚੀ ਨਿਤ ਨਹਿ ਪੇ ਆਪ ਆਪ ਨਹੀਂ ਬੁਧ ਹੈ ਜੇਤੀ ਵਰਨਤ ਭਿੰਨ ਭਿੰਨ ਤੁਹ ਤੇ ਤੀਤ ਮਰ ਲਕਾ ਨਾ ਜਾਏ प्रसारा ਕਹਿ ਵਿਦ ਸਜਾ ਪ੍ਰਥਮ ਸੰਸਾਰਾ ਇਕੈ ਰੂਪ ਅਨੂਪਸ ਰੂਪ ਆ ਰੰਕ ਭਿਉ ਰਵਖੇ ਫੂਪਾ ਅੰਜ ਜੇ ਜੇ ਸੇ ਤਜ ਕੇ ਨੇ ਉਤਪਸ ਖਾਨ ਬਹੁਤ ਰਚ ਦੀਨੇ ਕਹੋ ਫੁੱਲ ਰਾਜਾ ਬੈਠਾ ਕਹੋ ਸਮਿਤ ਪਿਓ ਸੰਕਰੇ ਕੈਠਾ ਸ੍ਰੀ ਸ੍ਰਿਸ਼ਟ ਦਿਖਾਏ ਅਚੰ ਤਵ ਆਦ ਜੁਗਾਦ ਸਰੂਪ ਸੇਮ ਪਰ ਅਬ ਰਚਾ ਮੇਰੀ ਤੁਮ ਕਰੋ ਸਿਖ ਬਾਰ ਸਿਖ ਸੰਕਰੋ ਦੁਸ਼ਟ ਤੇ ਉਟਵਤ ਤੁ ਪਾਤਾ ਸਕਰਮਲੇਸ਼ ਕਰੋ ਰਣ ਘਾਤਾ ਜੇ ਅਸੁਰ ਤਵ ਸਰਨੀ ਪਰੇ ਤਨ ਕੇ ਦੁਸ਼ਟ ਦੁਖ ਹੈ ਮਰੇ ਪ੍ਰਖ ਜਵਨ ਪਕ ਪਰੇ ਤਿਹਾਰੇ ਤਨ ਕੀਤਨ ਸੰਕਟ ਸਬਟਾਰੇ ਜੋ ਕਲ ਕੋ ਇਕ ਬਾਰ ਧਿਆਏ ਹੈ ਤਾਂ ਕੇ ਕਾਲ ਨਿਕਟਨੇ ਇਹ ਰੱਛਾ ਹੋਏ ਤਾ ਹਿਸਬ ਕਾਲ ਦੁਸ਼ਟ ਰਿਸ਼ਟ ਰੈ ਤਤ ਕਾਲਾ ਕਿਰਪਾ ਦ੍ਰਿਸ਼ਟ ਤਨ ਜਾਹੇ ਮਹਰ ਹੋ ਤਾਂ ਕੇ ਤਾਪ ਤਨ ਕਮ ਮਹਰ ਹੋ ਰਿਦਿ ਸਿਦ ਕਰਮ ਸਭ ਹੋਏ ਦੁਸ਼ਟ ਸਾਸ਼ਵ ਸਖ ਨਾ ਕੋਈ ਇਕ ਬਾਚਿਤ ਮੈ ਸੰਭਾਰਾ ਕਾਲ ਫਾਸਤੇ ਤਹਯੋ ਬਾਰਾ ਜਿਦਰਨਾਥ ਹਾਰੋ ਕਹਾ ਦਰਦ ਦੁਸ਼ਟ ਦੋਖ ਤੇ ਰਹਾ ਕੜਗ ਕਿੰ ਮੈਂ ਸਰਨ ਤਿਹਾਰੀ ਆਪਾ ਦਇਲਹੁ ਬਾਰੇ ਸਰਵ ਠੋਰ ਮੋਹ ਸਹਾਈ ਦੁਸ਼ਟ ਦੋਖ ਤੇ ਲਹਿ ਬਚਾਈ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਚੋਪਈ ਸਾਹਿਬ ਪਾਸੇ ਦਸਮੀ ਕਬਿਉ ਬਾਚ ਬੇਨਤੀ ਚੋਪਈ ਹਮਰੇ ਕਰੋ ਹਾਦਰ ਚਾ ਪੂਰਨ ਹੋਏ ਚਿਤ ਕੀ ਇਛਾ ਤਬ ਚਰਨਨ ਮਨ ਰਹੇ ਮਾਰਾ ਆਪਣਾ ਜਾਣ ਖਲੋ ਪ੍ਰਤੀ ਪਾਰਾ ਹਮਰੇ ਦੁਸਤ ਸਪੈਗਮ ਕਬਹ ਆਪ ਹਾਰ ਦੇ ਪੁਛ ਬਚਾਵੋ ਸੁਖੀ ਬਸੈ ਮੋਰੋ ਪਰਿਵਾਰ ਆਸੇ ਰਖ ਸਿਕ ਸਪੈ ਕਰਤਾਰਾ ਮੋ ਰਛਾ ਨਿਰ ਕਰਦਾ ਕਰਿਆ ਸਬੈਨ ਕੋ ਆਸ ਗਰਿਆ ਪੂਰਨ ਹੋਏ ਹਪਾਰਿਆ ਸਾਤ ਤੁਰ ਪਟ ਕੀ ਰਹੇ ਪਿਆਸਾ ਤੁਮੇ ਛੜ ਕੋਈ ਹਵਰ ਨਾ ਤਿਆਉ ਜੋ ਬਰ ਚਾਹੂ ਸੁਤਬ ਤੇ ਪਾਉ ਸੇਵਕ ਸਿਕ ਮਾਰੇ ਤਾਰਿ ਹੈ ਚੁੰ ਚੁੰ ਸਤਰ ਮਾਰੇ ਮਾਰਿ ਹੈ ਆਪ ਹਾਦੈ ਮੋਜੇ ਪਰੇ ਮਨ ਕਾਲ ਕਾ ਤਰਾਸ ਨ ਮਰਿਆ ਹੂ ਜਸਦਾ ਹਮਾਰੇ ਪ੍ਰਸਾ ਸ਼੍ਰੀ ਹਸਰਜੂ ਕਰਿ ਜੋ ਰੱਛਾ ਰੱਖ ਲੈ ਹੋ ਮੋਹ ਰਾ ਕਨਹਾਰੇ ਸਾਹਿਬ ਸੰਤ ਸਹਾਈ ਪਿਆਰੇ ਦਿਨ ਬਨ ਦੁਸ਼ਨ ਕਹਿ ਹੰਤਾ ਤੁਮਹ ਪਰੇ ਚਤੁਰਦਸ਼ ਕੰਤਾ ਕਾਲ ਪਾਇ ਬ੍ਰਹਮਾ ਬਪਤਰਾ ਕਾਲ ਪਾਇ ਸਵਜੂ ਉਤਰਾ ਕਾਲ ਪਾਇ ਕਰਿ ਵਿਸ਼ਨ ਪ੍ਰਕਾਸ਼ ਆ ਸਕਲ ਕਾਲ ਕਾ ਕੀਆ ਤੁਮਾ ਸਾਜਮਨ ਕਾਲ ਜੋਗੀ ਸਵਕੀਓ ਬੇਦਰਾਰਜ ਭਰਮਾ ਜੁਤੀਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤੈ ਹ ਮਹਾਰਾਜ ਜਵਨ ਕਾਲ ਸਭ ਜੁਗਤ ਬਨਾਇਓ ਦੇਵ ਦੇਤ ਜਸ਼ਨਿ ਪਜਾਇਓ ਆਦੰਤੇ ਕੈਵ ਤਾਰਾ ਸੋਏ ਗੁਰੂ ਸੁਭਜ ਹੈ ਹਮਾਰਾ ਨਮਸਕਾਰ ਤਿਸੇ ਹੀ ਕਹਮਾਰੀ ਸਕਲ ਪ੍ਰਦਾਜ ਨੇ ਆਪ ਸਵਾਰੀ ਸਿਖਨ ਕਾ ਸੇਵ ਗੁਰੂ ਸੁਖ ਦੇਇਓ ਸਤਰਨ ਕੋ ਪਾਲ ਮੋਬਦ ਕੀਓ ਕਾਟ ਕਟ ਕੇ ਅੰਤਰ ਕੀ ਜਾਣਤ ਪਲੇ ਬੁਰੇ ਕੀ ਪੀਤ ਪਛਾਨਤ ਚਿਟੀ ਤੇ ਕੁੰਤਰੇ ਅਤੁਲਾ ਸਾ ਪਰ ਕਿਰਪਾ ਦ੍ਰਿਸ਼ ਕਰ ਫੁਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕੀ ਪੀਰ ਪਛਾਨੈ ਘਟ ਘਟ ਕੇ ਪਟ ਪਟ ਕੀ ਜਾਣੈ ਜਬ ਉਦ ਕਰਖ ਕਰਾ ਕਰ ਤਾਰਾ ਪ੍ਰਜਾ ਤਰਤ ਤਬ ਦੇ ਅਪਾਰਾ ਜਬ ਆ ਕਰਖ ਕਰਤ ਹੋ ਕਬ ਹੋ ਤੂ ਮੈ ਬਿਲਤ ਦੇ ਤਰ ਸਭ ਹੋ ਜੇ ਤੇ ਬਦਨ ਸ੍ਰੇਸ਼ਟ ਸਭ ਧਾਰੈ ਆਪ ਆਪ ਦੀ ਬੂਝ ਉਚਾਰੈ ਤੁਮ ਸਭ ਹੀ ਤੇ ਰਹਿਤ ਨਿਰਾਲਮ ਜਾਨਤ ਬੇਦ ਭੇਦ ਅਰ ਆਲਮ ਨਰੰਕਾਰ ਦ੍ਰਵਕਾਰ ਨ ਲੰਬ ਆਦ ਨੀਲਨਾਦ ਸੰਬ ਤੰਕਾ ਮੂੜ ਉਚਾਰਤ ਪੈਦਾ ਜਕ ਪੇਵਨ ਪਾਵਤ ਪੈਦਾ ਤੰਕੋ ਕਰਪਾਹਤ ਅਨੁਮਾਨਤ ਮਹਾਮੂੜ ਕੁਸ਼ ਪੇਦ ਨਾ ਜਾਨਤ ਮਾ ਦੇਵ ਕਹ ਤਸਦਾਸ਼ ਨਰੰਕਾਰ ਕਾਚੀ ਨਿਤ ਨਹਿ ਪੇ ਆਪ ਆਪਣੀ ਬੁਧ ਹੈ ਜੇਤੀ ਵਰਨਤ ਭਿੰਨ ਪਿੰਨ ਤੁਹ ਤੇਤੀ ਤੁਮਰਾ ਲਖ ਨਾ ਜਾਏ प्रसारा ਕਹਿ ਵਿਦ ਸਜਾ ਪ੍ਰਤਮ ਸੰਸਾਰਾ ਇਕੈ ਰੂਪ ਅਨੂਪਸ ਰੂਪਾ ਰੰਗ ਭਿਉ ਰਵਖੇ ਪੂਪਾ ਅੰਡ ਜੇ ਜਸੇ ਤਜ ਕੇ ਨੇ ਉਤਪਜ ਖਾਨ ਬਹੁਜ ਰਚ ਦੀਨੇ ਕਹੋ ਫੁੱਲ ਰਾਜਾ ਬੈਠਾ ਕਹੋ ਸਮਿਤ ਪਿਓ ਸੰ ਕਰੇ ਕੈਠਾ ਸ੍ਰੀ ਸ੍ਰਿਸ਼ਟ ਦਿਖਾਏ ਅਚੰਤ ਅਵਿਆਦ ਜੁਗਾਦ ਸਰੂਪ ਸੇ ਅੰਪਵ ਅਵਰ ਅਚਾ ਮੇਰੀ ਤੁਮ ਕਰੋ ਸਿਖ ਬਾਰ ਸਿਖ ਸੰ ਕਰੋ ਦੁਸ਼ਟ ਤੇ ਉਟਵਤ ਤੁ ਪਾਤਾ ਸਕਰਮਲੇਸ਼ ਕਰੋ ਰਣ ਘਾਤਾ ਜੇ ਅਸਤੁਰ ਤਵ ਸਰਨੀ ਪਰੇ ਤਨ ਕੇ ਦੁਸ਼ਟ ਦੁਖਤ ਹੈ ਮਰੇ ਪੁਰਖ ਜਮਨ ਪਕ ਪਰੇ ਤੇ ਹਾਰੇ ਤਨ ਕੇ ਤੂੰ ਸੰਕਟ ਸਭ ਟਾਰੇ ਜੋ ਕਲ ਕੋ ਇੱਕ ਬਾਰ ਤੇ ਆਏ ਹੈ ਤਾਂ ਕੇ ਕਾਲ ਨੇ ਕਟਨੇ ਐਹ ਰੱਛਾ ਹੋਏ ਤਾ ਹੀ ਸਭ ਕਾਲਾ ਦੁਸ਼ਟ ਰਿਸ਼ਟ ਰਹਿ ਤਤ ਕਾਲਾ ਕਿਰਪਾ ਦ੍ਰਿਸ਼ਟ ਤਨ ਜਾਹਿ ਨਹਿਰ ਹੋ ਤਾਂ ਕੇ ਤਾਪ ਤਨ ਕਮੋ ਹਰ ਹੋ ਰੇ ਦਸਦ ਕਰਮੋ ਸਭ ਹੋਏ ਦੁਸ਼ਟ ਸਾਸ਼ਵ ਸਕਨ ਕੋਈ ਇੱਕ ਵਾਚ ਤੁਮੇ ਸੰਭਾਰਾ ਕਾਲ ਫਾਸਤੇ ਤਾਇਓ ਬਾਰਾ ਜਿੰਦਰ ਨਾਮ ਤਿਹਾਰੋ ਕਹਾ ਦਰਦ ਦੁਸ਼ਟ ਦੋਖ ਤੇ ਰਹਾ ਕੜਗ ਕਿੰਨ ਮੈਂ ਸਰਣ ਤਿਹਾਰੀ ਆਪਾ ਤੈ ਲਿਹੁ ਬਾਰੇ ਸਰਬ ਠੋਰ ਮੋਹ ਸਹਾਈ ਦੁਸ਼ਟ ਦੋਖ ਤੇ ਲਿਹੁ ਬਚਾਈ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ